ਸਤਿ ਸ਼੍ਰੀ ਅਕਾਲ ਓਂਕਾਰ ਵੀਰੇ, ਪਲੀਜ਼ ਤੁਸੀਂ ਨਾ ਇਹ ਸਾਈਨ ਨਾ ਘੱਲੋ, ਇਹ YouTube ਨੇ ਬੈਨ ਕਰ ਦਿੱਤੇ ਆ। ਓਂਕਾਰ ਵੀਰ, ਇਮੋਜੀ ਨਾ ਘੱਲੋ, ਪਲੀਜ਼ ਇਮੋਜੀ ਨਾ ਘੱਲੋ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਪਲੀਜ਼ ਲਾਈਕ ਕਰ ਦਿਓ। ਹੋਰ ਸੁਣਾਓ, ਕਿੱਦਾਂ, ਠੀਕ ਠਾਕ ਹੋ ਜੀ? ਵੀਰੇ, ਲਾਈਕ ਕਰ ਦਿਓ। ਹਾਂਜੀ, ਗੁੱਡ ਮਾਰਨਿੰਗ ਵੀਰ ਜੀ। ਲਾਈਕ ਡਨ, thank you ਵੀਰੇ, thank you. ਕਿੱਦਾਂ ਸੁਣਾਓ, ਹੋਰ ਘਰ ਪਰਿਵਾਰ ਠੀਕ ਠਾਕ ਵੀਰ ਜੀ? ਹਾਂਜੀ, ਵਧੀਆ ਜੀ, ਤੁਸੀਂ ਦੱਸੋ ਕੀ ਹਾਲ ਚਾਲ? ਹਾਂਜੀ ਵੀਰ ਜੀ, ਬਹੁਤ ਵਧੀਆ ਆ ਜੀ। ਸੰਧੂ ਪੰਜਾਬ। ਹਾਂਜੀ, thank you we, thank you, ਧੰਨਵਾਦ ਤੁਹਾਡਾ। ਹਾਂਜੀ, ਸੰਧੂ ਪੰਜਾਬ, ਹਾਂਜੀ, ਤੁਸੀਂ ਮੈਨੂੰ ਦੱਸੋ ਭੈਣ ਭਰਾ ਕੌਣ ਹੋ?
ਓਂਕਾਰ ਜੀ, ਕਿੱਦਾਂ ਹਾਲ? ਓਂਕਾਰ ਵੀਰੇ, ਤੁਹਾਨੂੰ ਪੁੱਛ ਰਹੇ ਆ ਸੰਧੂ ਪੰਜਾਬ। ਵੀਰੇ ਨਹੀਂ, ਭੁੱਲਣਾ ਕੀ ਆ, ਕਿੰਨੀਆਂ ਆਈਡੀਆਂ ਹੋ ਜਾਂਦੀਆਂ ਨਾ, ਮਿਸਟੇਕ ਹੋ ਜਾਂਦੀ ਆ ਫਿਰ। ਤੁਸੀਂ ਬੋਲਦੇ ਬਹੁਤ ਸਿਸਟਰ ਮੈਨੂੰ। ਐਮ ਲੁਧਿਆਣੇ ਵਾਲੇ ਸੰਧੂ ਪੰਜਾਬ। ਮੈਂ ਕੀ ਬੋਲਿਆ? ਐਮ ਬੁਆਏ, thank you ਵੀਰੇ, thank you. ਤੂੰ ਤਾਂ ਭਰਾਵਾ, ਮੈਂ ਕੀ ਬੋਲਣਾ ਆ ਵੀਰੇ, ਮੈਂ ਵੀ ਤੇਰੀ ਭੈਣ ਹੀ ਆ, ਮੈਂ ਵੀ ਸੰਧੂ ਹੀ ਆ। ਹੋਰ ਸੁਣਾਓ ਵੀਰ ਜੀ, ਘਰ ਪਰਿਵਾਰ ਠੀਕ ਠਾਕ ਹੈ ਜੀ? ਮੇਰੀ ਸਾਰੀਆਂ ਭੈਣਾਂ ਜਿੰਨੀਆਂ ਲਾਈਵ ਚੱਲ ਰਹੀਆਂ। ਮੈਂ ਸਾਰੀਆਂ ਭੈਣਾਂ ਦੀ ਲਾਈਵ 'ਚ ਜਾਣਾ। ਠੀਕ ਹੈ ਵੀਰੇ, ਠੀਕ ਹੈ ਜੀ। ਵੀਰ ਮੇਰੇ ਦਾ ਬਹੁਤ ਬਹੁਤ ਧੰਨਵਾਦ ਹੈ। ਘਰ ਸਾਰੇ ਠੀਕ ਹੈ ਸਿਸਟਰ ਜੀ, ਤੁਸੀਂ ਸੁਣਾਓ ਕਿੱਦਾਂ ਹਾਲ? ਘਰੇ ਸਾਰੇ ਠੀਕ ਆ? ਹਾਂਜੀ ਵੀਰ ਜੀ, ਸਭ ਠੀਕ ਠਾਕ ਆ, ਵਧੀਆ, ਚੜ੍ਹਦੀ ਕਲਾ 'ਚ। ਬੱਚੇ ਬਸ ਸਕੂਲ ਜਾ ਰਹੇ ਆ, ਠੀਕ ਠਾਕ ਆ। ਸਿਸਟਰ, ਤੁਹਾਡੇ ਜਠੇਰੇ ਕਿੱਥੇ ਆ? ਵੀਰੇ, ਹੈ ਨਾ, ਸਾਡੇ ਪਿੰਡ ਹੀ ਸਾਡੇ ਜਠੇਰੇ ਹੈਗੇ ਆ ਤੇ ਮੈਂ ਸੰਧੂਆਂ ਦੀ ਕੁੜੀ ਆ ਵੈਸੇ, ਮੈਂ ਵਿਆਹੀ ਤਾਂ ਨਾਹਲਾਂ 'ਚ ਆ। ਸਾਡੇ ਜਠੇਰੇ ਸਾਡੇ ਪਿੰਡ ਹੀ ਬਣੇ ਹੋਏ ਆ, ਬਾਬਾ ਕਾਲਾ ਮਹਿਰ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਆ? ਅੱਛਾ, ਹੋਰ ਵਧੀਆ, ਠੀਕ ਠਾਕ ਹੈ ਜੀ।
ਵਧੀਆ ਸਿਸਟਰ, ਵਧੀਆ ਹੀ ਚਾਹੀਦਾ ਵੀਰੇ। ਸਾਡੇ ਜਠੇਰਿਆਂ ਦੇ ਵੀਰੇ ਇੱਥੇ ਸਾਨੂੰ ਕੁੜੀਆਂ ਨੂੰ ਜ਼ਿਆਦਾ ਉਹ ਮੰਨਦੇ ਆ, ਸੰਧੂਆਂ ਦੇ ਜਿੰਨੇ ਵੀ ਹੈਗੇ ਆ। ਸ਼ਾਇਦ ਪਤਾ ਨਹੀਂ ਤੁਹਾਡੇ ਖਿਲਾਉਂਦੇ ਕਿ ਨਹੀਂ, ਇੱਥੇ ਧਿਆਣੀਆਂ ਖਿਲਾਉਂਦੇ ਆ, ਫਿਰ ਸੰਧੂਆਂ ਦੀਆਂ ਕੁੜੀਆਂ ਨੂੰ ਹੀ ਸੱਦਦੇ ਹੁੰਦੇ ਆ। 21 ਨੂੰ ਸੀ ਜਠੇਰੇ ਮੇਲਾ। ਹਾਂਜੀ ਹਾਂਜੀ, ਸਾਡੇ ਉੱਥੇ ਕਬੱਡੀ ਟੂਰਨਾਮੈਂਟ ਵੀ ਨਾਲ ਕਰਾਉਂਦੇ ਆ। ਹਾਂਜੀ ਹਾਂਜੀ, ਸਾਰੇ ਇਮੋਜੀ ਬੈਨ ਕਰ ਦਿੱਤੇ ਆ YouTube ਨੇ, ਨਹੀਂ ਤਾਂ ਆਪਣਾ ਟਾਈਮ ਕੱਟ ਹੋਈ ਜਾਣਾ ਆ ਜੇ ਕੋਈ ਇਮੋਜੀ ਘੱਲ ਦਿੱਤਾ, ਘੱਲਦਾ ਆ ਤਾਂ। ਅੱਛਾ ਜੀ। ਗ੍ਰੀਨ ਇਮੋਜੀ ਭੇਜ ਸਕਦੇ ਹੱਸੇ ਵਾਲੀ। ਵੀਰੇ, ਕਹਿੰਦੇ ਸਾਰੇ ਬੈਨ ਕਰ ਦਿੱਤੇ ਆ, ਕੋਈ ਵੀ ਨਹੀਂ ਕਹਿੰਦੇ ਭੇਜੋ। ਨਹੀਂ, ਠੀਕ ਹੈ ਵੀਰੇ, ਠੀਕ ਹੈ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ। ਗ੍ਰੀਨ ਇਮੋਜੀ ਭੇਜੇ ਕੱਲ੍ਹ ਤੇ ਕਈਆਂ ਨੇ ਗ੍ਰੀਨ ਇਮੋਜੀ। ਠੀਕ ਹੈ ਵੀਰੇ, ਠੀਕ ਆ। ਤੁਸੀਂ ਸੀ ਕਹਿੰਦੇ ਪਿੰਡ ਜਾਂ ਸ਼ਹਿਰ ਤੋਂ ਸਿਸਟਰ? ਨਹੀਂ ਵੀਰੇ, ਪਿੰਡ ਤੋਂ ਆ ਅਸੀਂ, ਪਿੰਡ ਤੋਂ ਆ। ਸਾਡੀ ਹੈਗੇ ਜ਼ਿਲ੍ਹਾ ਸਾਡਾ ਜਲੰਧਰ ਆ, ਅਸੀਂ ਜਲੰਧਰ ਦੇ ਲਾਗੇ ਹੀ ਆ। ਵੀਰੇ, ਅਸੀਂ ਜਲੰਧਰ ਲਾਗੇ ਪਿੰਡ ਆ। ਅੱਛਾ, ਹਾਂਜੀ ਹਾਂਜੀ ਵੀਰੇ ਜੀ।
ਵੀਰੇ, ਚਾਹ ਪਾਣੀ ਪੀ ਹਟੇ ਆ? ਹੋਰ ਸੁਣਾਓ, ਕੀ ਕਰਦੇ ਸੀਗੇ? ਓਂਕਾਰ ਵੀਰ ਜੀ, ਤੁਸੀਂ ਕੀ ਕਰਦੇ ਹੋ? ਸਿਸਟਰ ਅਸੀਂ ਸ਼ਾਹਪੁਰ ਜਾਂਦੇ ਉੱਥੇ ਜਠੇਰੇ ਆਪਣੇ। ਮੈਂ ਵੀ 6 ਵਜੇ ਪੀ ਲੈਂਦਾ, ਹੁਣ ਰੋਟੀ ਦਾ ਟਾਈਮ। ਠੀਕ ਹੈ ਵੀਰੇ, ਠੀਕ ਹੈ ਜੀ। ਮੇਰਾ ਬੇਟਾ ਇੱਕ 6 ਵਜੇ ਸਕੂਲ ਚਲ ਜਾਂਦਾ, 6 ਵਜੇ ਉਹਦੀ ਬੱਸ ਆਉਂਦੀ ਆ। ਇੱਕ ਨੇ ਹੁਣ 8:30 ਜਾਣਾ। ਵੀਰੇ, ਰੋਟੀ ਬਣਾਉਣੇ, ਰੋਟੀ ਖਾ ਲਿਓ। ਜਿੰਦੀ ਪੀਰ ਤੋਂ ਅੱਗੇ ਸ਼ੂਰ। ਠੀਕ ਹੈ ਵੀਰੇ। ਜਿਹੜੇ ਧੁਰ ਜਠੇਰੇ ਆ? ਆਪਣੇ ਉੱਦਾਂ ਵੀਰੇ ਜਿੱਥੇ ਜਿੱਥੇ ਸੰਧੂਆਂ ਦੇ ਪਿੰਡ ਵਸੇ ਆ, ਉੱਥੇ ਤਕਰੀਬਨ ਸਾਰਿਆਂ ਦੇ ਬਣਾਏ ਹੋਏ ਆ। ਤੁਸੀਂ ਪੁੱਛ ਲਿਆ, ਇੰਨਾ ਹੀ ਬਹੁਤ ਆ ਸਿਸਟਰ ਰੋਟੀ ਦਾ। ਠੀਕ ਹੈ, ਠੀਕ ਹੈ, ਹਾਂਜੀ, ਠੀਕ ਹੈ ਵੀਰੇ, ਠੀਕ ਹੈ। ਰੋਟੀ ਬਣਾਉਂਦੇ ਆ ਵੀਰ, ਛਕੋ। ਫਿਰ ਸ਼ੁਰੂ ਤੋਂ ਉਹੀ ਆ। ਹਾਂਜੀ, ਹਾਂਜੀ ਵੀਰੇ, ਉਹੀ ਆ ਸ਼ੁਰੂ ਤੋਂ ਤਾਂ। ਓਕੇ, ਪਟਿਆਲੇ। ਹਾਂਜੀ, ਹਾਂਜੀ। ਉਹੀ ਆ ਫਿਰ ਇੱਦਾਂ ਹੁਣ ਨਹੀਂ ਜੇ ਦੂਰ ਜਾਇਆ ਜਾਂਦਾ, ਫਿਰ ਉੱਥੇ ਉੱਥੇ ਜਠੇਰੇ ਬਣੇ ਹੋਏ ਆ ਨਾ ਪਿੰਡਾਂ 'ਚ। ਇੱਧਰ ਆਪਣੇ ਕਰਤਾਰਪੁਰ ਵੱਲ ਇੱਧਰ ਨੂੰ ਪਰੇ ਨੂੰ ਜਾ ਕੇ ਉੱਥੇ ਵੀ ਸੰਧੂਆਂ ਦਾ ਪਿੰਡ ਆ, ਉੱਥੇ ਵੀ ਬਣੇ ਹੋਏ ਆ।
ਰੋਟੀ ਲਈ ਲੈ ਗਈ ਜਵਾਕ ਜਾ ਬਾਅਦ ਚ ਦੇ ਕੇ ਆਉਂਦੇ ਆ, ਦੇ ਕੇ ਆਉਂਦੇ। ਠੀਕ ਹੈ, ਠੀਕ ਹੈ ਵੀਰੇ। ਨਹੀਂ ਵੀਰੇ, ਰੋਟੀ ਛੋਟੇ ਦੇ ਪੇਪਰ ਪੈਂਦੇ ਆ, ਉਹਨੇ ਆ ਜਾਣਾ 12 ਵਜੇ ਘਰੇ ਤੇ ਦੂਜੇ ਬੱਚੇ ਨੇ ਖਾ ਕੇ ਜਾਣੀ ਆ। ਸਾਡੇ ਕੋਲ ਦੇ ਕੇ ਨਹੀਂ ਆ ਸਕਦੇ, ਦੂਰ ਜਾਂਦੇ ਆ ਪੜ੍ਹਨ। ਇਸ ਕਰਕੇ ਅਸੀਂ ਪਿੰਡ 'ਚ ਰਹਿੰਦੇ ਹਾਂ ਨਾ। ਛੋਟਾ ਜਾਣ ਲੱਗਾ ਇੱਕ ਪਰੌਠੀ ਖਾ ਜਾਂਦਾ ਆ ਤੇ ਵੱਡੇ ਨੇ ਤਾਂ ਉਹਨੇ ਆ ਕੇ ਖਾਣੀ ਆ, ਹੁਣ ਜਿਹੜੀ ਖਾ ਗਿਆ ਖਾ ਗਿਆ ਬਸ। ਜਾਂ ਬਾਈਕ ਤੇ। ਅੱਛਾ ਜੀ, ਵੈਨ 'ਚ ਜਾਂਦੇ ਜਾਂ ਬਾਈਕ ਤੇ? ਨਹੀਂ ਵੀਰੇ, ਵੈਨ 'ਚ ਜਾਂਦੇ ਆ। ਵੱਡੇ ਬੇਟੇ ਨੇ ਤਾਂ ਪਲੱਸ 2 ਕਰ ਲਈ, ਉਹ ਅਗਾਂਹ ਸਟੱਡੀ ਕਰਦਾ ਆ। ਉਹ ਉੱਦਾਂ ਜੋ ਆਉਂਦੀਆਂ ਬੱਸਾਂ ਜਿਹੜੀਆਂ ਆਪਣੀਆਂ ਲੱਗੀਆਂ ਹੁੰਦੀਆਂ, ਉਹਨਾਂ 'ਚ ਜਾਂਦਾ ਆ। ਛੋਟਾ ਸਕੂਲ ਵੈਨ 'ਚ ਜਾਂਦਾ। ਸਾਡੇ ਵੀ ਮੇਰੀ ਬੇਟੀ ਜੀ ਆ, ਭਤੀਜੀ ਆ, ਉਸ ਦਾ ਬਹੁਤ ਖਰਚਾ ਸਿਸਟਰ ਚਾਰ ਤੇ ਪੈ ਉਸ ਸਕੂਲ। ਅੱਛਾ ਵੀਰੇ, ਫਿਰ ਯੂਨੀਫਾਰਮ ਵੀ ਤਿੰਨ, ਪੁੱਛੋ ਨਾ ਵੀਰ ਜੀ। ਵੈਸੇ ਪਹਿਲੋਂ ਮੇਰੇ ਬੱਚੇ ਅਕੈਡਮੀ 'ਚ ਪੜ੍ਹੇ ਆ। ਅਕੈਡਮੀ 'ਚ ਚਲੋ ਫੀਸ ਵਗੈਰਾ ਤਾਂ ਉਨੀ ਹੁੰਦੀ, ਪਰ ਯੂਨੀਫਾਰਮਾਂ ਵਗੈਰਾ ਦਾ ਫਾਲਤੂ ਖਰਚਾ ਨਹੀਂ ਹੁੰਦਾ। ਹਰ ਵਾਰ ਫਸਟ ਆਉਂਦੀ ਆ, ਬਹੁਤ ਵਧੀਆ ਫਿਰ ਤਾਂ। ਤੇ ਹੁਣ ਅਸੀਂ ਗਾਂਹ ਜਦੋਂ ਉਹਨੂੰ ਪਲੱਸ 1 'ਚ ਲਗਾਇਆ ਛੋਟੇ ਨੂੰ, ਉਹ ਫਿਰ ਉਹਦਾ ਖਰਚਾ ਹੁਣ ਜ਼ਿਆਦਾ ਆ ਉੱਥੇ, ਯੂਨੀਫਾਰਮਾਂ ਵੀ ਤਿੰਨ ਆ, ਬੈਗ ਵਗੈਰਾ ਸਭ ਕੁਛ ਹੀ, ਖਰਚੇ ਜ਼ਿਆਦੇ ਆ।
ਅੰਮ੍ਰਿਤ ਇੰਦੂ ਕੈਨੇਡੀਅਨ ਅਕੈਡਮੀ 'ਚ ਪੜ੍ਹਦੀ ਆ। ਇੰਦੂ ਅਕੈਡਮੀ, ਓਕੇ ਓਕੇ ਵੀਰ ਜੀ, ਠੀਕ ਆ। ਇੰਦੂ ਕੈਨੇਡੀਅਨ ਅਕੈਡਮੀ 'ਚ ਪੜ੍ਹਦੀ ਆ, ਠੀਕ ਹੈ ਜੀ। ਮੇਰੇ ਤੇ ਇਹ ਕਲਗੀਧਰ ਟਰੱਸਟ ਜਿਹੜੀ ਆ, ਉੱਥੇ ਪੜ੍ਹੇ ਆ। ਹੈਗੀ ਆ ਜੀ ਫਸਟ ਕਲਾਸ 'ਚ ਆ, ਪਰ ਇੰਗਲਿਸ਼ ਬੋਲਦੀ ਆ। ਇਹ ਤਾਂ ਗੱਲ ਹੈਗੀ ਵੀਰੇ, ਜੇ ਬੱਚਿਆਂ ਦੀ ਪੜ੍ਹਾਈ ਵਧੀਆ ਤਾਂ ਫਿਰ ਇੰਗਲਿਸ਼ ਤਾਂ ਬੋਲਦੇ ਹੀ ਆ। ਮੇਰੇ ਬੇਟੇ ਵੀ ਬੋਲ ਲੈਂਦੇ, ਸਮਝ ਵੀ ਲੈਂਦੇ, ਬੋਲ ਵੀ ਲੈਂਦੇ ਇੰਗਲਿਸ਼। ਜੋ ਕੁਝ ਸਕੂਲ ਵਾਲਿਆਂ ਨੇ ਕਹਿੰਦੇ ਆ। ਰੋਟੀ ਦੀ ਜਗ੍ਹਾ ਉਹੀ ਭੇਜਣੀ। ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ। ਰੋਟੀ ਨਹੀਂ ਲੈ ਕੇ ਜਾਂਦੀ, ਫਰੂਟ ਹੀ ਲੈ ਕੇ ਜਾਂਦੀ ਆ। ਠੀਕ ਆ ਵੀਰੇ। ਇੱਥੇ ਅਕਾਲ ਅਕੈਡਮੀ 'ਚ ਇੱਦਾਂ ਹੈ ਨਹੀਂ, ਇੱਥੇ ਨਹੀਂ ਬੱਚਿਆਂ ਨੂੰ ਆਪਾਂ ਉਹ ਬੰਦਿਸ਼ ਨਹੀਂ ਕਰਦੇ ਹੈਗੇ ਵੀ ਤੁਸੀਂ ਰੋਜ਼ ਆਹ ਲੈ ਕੇ ਆਉਣਾ ਜਾਂ ਆਹ ਲੈ ਕੇ ਆਉਣਾ। ਇਹ ਤਾਂ ਕੈਨੇਡਾ ਵੀ ਲੈ ਕੇ ਜਾਂਦੇ ਆ ਸਕੂਲ ਵਾਲੇ ਜਵਾਕਾਂ ਨੂੰ ਘੁੰਮਣ। ਚਲੋ ਬਹੁਤ ਵਧੀਆ ਵੀਰ ਜੀ। ਇੱਥੇ ਤਾਂ ਬਹੁਤ ਇੱਥੇ ਤਾਂ ਬਹੁਤ ਸਿੱਖਿਆ ਸਿਸਟਰ, ਕੰਮ ਤੇ ਮੁੱਕਦੇ ਨਹੀਂ ਹੁਣ ਘਰ ਦਾ ਭੈਣੇ, ਸਾਰਾ ਦਿਨ ਲੱਗੀ ਰਹਿੰਦੀ ਹੋਣੀ। ਹਾਂਜੀ ਵੀਰ ਜੀ, ਹਾਂਜੀ। ਹੁਣ ਮੈਂ ਡਸਟਿੰਗ ਕਰਦੀ ਹਾਂ, ਰੋਟੀ ਪਕਾਉਣ ਲੱਗੇ ਹਾਂ। ਸਾਡੇ ਬਹੁਤ ਜ਼ਿਆਦਾ ਚੋ ਗਏ ਸੀਗੇ ਮਕਾਨ, ਬਹੁਤ ਖਲਾਰਾ ਪਿਆ ਆ, ਉਹਨਾਂ ਦੀ ਸਫਾਈ ਕਰ ਰਹੀ ਹਾਂ।
ਮੀਂਹ ਬਹੁਤ ਪੈ ਗਿਆ ਨਾ, ਉਹਦਾ ਕਰਕੇ। ਨਾਲੇ ਉੱਦਾਂ ਵੀ ਵੀਰੇ ਮੈਂ ਇਕੱਠੇ ਰਹਿੰਦੇ ਸੱਸ ਸਹੁਰਾ ਨਾਲ ਜਾਂ ਨਹੀਂ? ਨਹੀਂ ਵੀਰੇ, ਅਸੀਂ ਇਕੱਠੇ ਰਹਿੰਦੇ ਹਾਂ। ਮੇਰੇ ਫਾਦਰ ਇਨ ਲਾਅ ਦੀ ਡੈਥ ਹੋ ਗਈ ਆ, 2 ਸਾਲ ਹੋ ਗਏ। ਬਹੁਤ ਵਧੀਆ ਇਨਸਾਨ ਸੀ। ਹੁਣ ਸਾਡੇ ਮੰਮੀ ਆ ਸਾਡੇ ਕੋਲ। ਅੱਛਾ ਜੀ। ਚਲੋ ਕੋਈ ਨਹੀਂ, ਜਿੰਨੀ ਕੁ ਲਿਖੀ ਸੀ ਕੱਟ ਗਏ, ਜਾਣਾ ਸਭ ਨੇ ਆ ਇੱਕ ਦਿਨ। ਵੀਰੇ, ਜਾਣਾ ਹੈਗਾ, ਪਰ ਦੁੱਖ ਭੋਗ ਕੇ ਇਨਸਾਨ ਨੂੰ ਨਹੀਂ ਜਾਣਾ ਚਾਹੀਦਾ। ਜਿਹੜਾ ਇਨਸਾਨ ਇੰਨਾ ਵਧੀਆ ਇਨਸਾਨ ਹੋਵੇ, ਲੋਕਾਂ ਦਾ ਭਲਾ ਕਰਦਾ ਹੋਵੇ, ਸਾਰੀ ਦੁਨੀਆ ਉਹਨਾਂ ਨੂੰ, ਜਿੰਨਾ ਸਾਡੇ ਲਾਗੇ ਬੰਨੇ ਪਿੰਡ ਸਾਰੇ ਚਾਹੁੰਦੇ ਸੀਗੇ। ਬਹੁਤ ਵਧੀਆ ਇਨਸਾਨ ਸੀ, ਪਰ ਉਹਨਾਂ ਨੂੰ ਅੰਤੜੀਆਂ ਦਾ ਕੈਂਸਰ ਹੋ ਗਿਆ ਸੀਗਾ। ਬਹੁਤ ਜ਼ਿਆਦਾ ਉਹਨਾਂ ਨੇ ਤਕਲੀਫ ਪਾਈ। ਅੰਮ੍ਰਿਤਧਾਰੀ ਸੀਗੇ, 2 ਵਜੇ ਉੱਠ ਕੇ ਉਹਨਾਂ ਨੇ ਇਸ਼ਨਾਨ ਪਾਣੀ ਕਰਕੇ ਆਪਣੀ ਬਾਣੀ ਪੜ੍ਹਨੀ। ਬਹੁਤ ਵਧੀਆ ਇਨਸਾਨ ਸੀ। ਵਧੀਆ ਇਨਸਾਨ ਤਾਂ ਇੱਦਾਂ ਹੀ ਹੁੰਦੇ ਸਿਸਟਰ ਜੀ, ਜੋ ਵਧੀਆ ਇਨਸਾਨ ਹੁੰਦੇ ਆ, ਉਸਨੂੰ ਦੁੱਖ ਜ਼ਿਆਦਾ ਹੁੰਦੇ ਆ। ਹਾਂਜੀ ਹਾਂਜੀ ਵੀਰ ਜੀ, ਇਹ ਤਾਂ ਗੱਲ ਹੈਗੀ, ਉਹਨਾਂ ਨੂੰ ਦੁੱਖ ਜ਼ਿਆਦਾ ਹੁੰਦੇ ਆ। ਵਧੀਆ ਤਾਂ ਸੱਚਾ ਇਨਸਾਨ ਕੋਈ ਕੋਈ ਹੁੰਦਾ। ਹਾਂਜੀ ਹਾਂਜੀ ਵੀਰ ਜੀ, ਸਹੀ ਗੱਲ ਆ। ਮੇਰੇ ਸਾਸੂ ਮਾਂ ਵੀ ਬਹੁਤ ਵਧੀਆ, ਮੰਮੀ ਮੇਰੀ ਬਹੁਤ ਵਧੀਆ। ਕਈ ਵਾਰੀ ਇਨਸਾਨ ਨੂੰ ਐਸੀ ਠੋਕਰ ਲੱਗੀ ਹੁੰਦੀ ਨਾ, ਉਹ ਇਨਸਾਨ ਸਭ ਤੋਂ ਵਧੀਆ ਰਹਿੰਦਾ ਹੈ ਦੁਨੀਆ 'ਚ।
ਵਧੀਆ ਗੱਲ ਹੈ ਸਿਸਟਰ ਜੀ, ਜੇ ਸੱਸ ਸਹੁਰਾ ਸਹੀ ਹੁੰਦੇ ਫਿਰ ਵੀ ਹੀ ਘਰ ਵਸਦੇ ਆ, ਨਹੀਂ ਤੇ ਘਰ ਲੜਾਈ ਰਹਿੰਦੀ ਹੁੰਦੀ ਆ। ਹਾਂਜੀ ਹਾਂਜੀ ਵੀਰ ਜੀ, ਕੁਛ ਆਪਣੇ ਆਪ ਤੇ ਵੀ ਡਿਪੈਂਡ ਆ। ਜੇ ਆਪਾਂ ਹਰ ਵਕਤ ਅਗਲੇ ਨੂੰ ਮਾੜਾ ਕਵਾਂਗੇ, ਫਿਰ ਵੀ ਔਖਾ ਨਾ। ਸ੍ਰੀ ਪਿਆਰ ਨਾਲ ਰਹਿੰਦੇ, ਫਿਰ ਘਰ ਵਧੀਆ ਚੱਲਦੇ। ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ ਹੈ ਜੀ। ਪਹਿਲਾਂ ਮੈਂ ਜਦੋਂ ਜੁਆਇੰਟ ਫੈਮਿਲੀ ਸੀ, ਜਦੋਂ ਮੇਰੀ ਮੈਰਿਜ ਹੋਈ, ਅੱਜ ਤੋਂ 22 ਸਾਲ ਹੋ ਚੱਲੇ, 21 ਸਾਲ ਹੋ ਗਏ, 22 ਸਾਲ ਹੋ ਜਾਣੇ ਆ ਜਨਵਰੀ 'ਚ। ਸਾਰੇ ਪਿਆਰ ਨਾਲ ਰਹੋ। ਮੇਰੇ ਜਿੱਦਾਂ ਸਹੁਰਾ ਜੀ ਦੇ ਦੋ ਭਰਾ ਹੋਰ ਆ, ਤਿੰਨ ਭਰਾ ਆ। ਇੱਕ ਤਾਂ ਚਲੋ ਇੱਥੇ ਨਹੀਂ ਰਹਿੰਦੇ, ਉਹ ਬਾਹਰ ਰਹਿੰਦੇ ਆ। ਦੂਜੇ ਨਾਲ ਸੀ, ਉਹਨਾਂ ਦੇ ਚਾਰ ਬੱਚੇ ਸੀ, ਚਾਚੀ ਸੀ, ਦਾਦੀ ਸੱਸ ਸੀ, ਦਾਦਾ ਸਹੁਰਾ ਸੀਗਾ, ਪੂਰੀ ਫੈਮਿਲੀ ਸੀ। ਹੁਣ ਤਾਂ ਚਲੋ ਉਹਨਾਂ ਦੇ ਬੱਚੇ ਚਲੇ ਗਏ ਆ, ਮੈਰਿਜ ਹੋ ਗਈ, ਬਾਹਰ ਚਲੇ ਗਏ ਆ। ਤੇ ਹੁਣ ਅਸੀਂ ਇਕੱਲੇ ਆ। ਬਹੁਤ ਵਧੀਆ ਜੁਆਇੰਟ ਫੈਮਿਲੀ ਰਹੀ ਹੈ ਮੇਰੀ। ਹਾਂਜੀ ਸਿਸਟਰ ਜੀ, ਮੈਂ ਤੇ ਇਹੀ ਕਹਿੰਦਾ, ਸਾਰੇ ਪਿਆਰ ਨਾਲ ਰਹੋ। ਹਾਂਜੀ ਹਾਂਜੀ ਵੀਰੇ, ਇੱਦਾਂ ਹੀ ਆ, ਕਿਉਂਕਿ ਮੈਂ ਪਿੱਛੋਂ ਵੀ ਜੁਆਇੰਟ ਫੈਮਿਲੀ ਚੋਂ ਆਈ ਸੀ, ਮੈਨੂੰ ਕੋਈ ਦਿੱਕਤ ਨਹੀਂ ਹੋਈ। ਮੈਂ ਤੇ ਇਹੀ ਕਹਿੰਦਾ, ਸਾਰੇ ਪਿਆਰ ਨਾਲ ਰਹੋ, ਚੱਲਦਾ ਵਧੀਆ ਚੱਲਦਾ। ਹਾਂਜੀ ਹਾਂਜੀ ਵੀਰ ਜੀ। ਜੋ ਕਿਸਮਤ 'ਚ ਲਿਖਿਆ ਉਹੀ ਮਿਲਦਾ, ਉਹੀ ਹੋਣਾ। ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ ਵੀਰੇ। ਹਾਂ, ਠੀਕ ਹੈ ਮੇਰਾ ਪੁੱਤ।
ਜਿਹਦਾ ਜਿੱਥੇ ਦਾਣਾ ਪਾਣੀ ਲਿਖਿਆ, ਉਹਨੂੰ ਉੱਥੇ ਹੀ ਜਾਂਦਾ। ਹਾਂਜੀ, ਇਹ ਤਾਂ ਗੱਲ ਹੈਗੀ ਵੀਰੇ, ਉੱਥੇ ਜਾਣਾ ਪੈਂਦਾ ਜਿੱਥੇ ਜਿੱਥੇ ਦਾਣਾ ਪਾਣੀ ਲਿਖਿਆ। ਤੁਹਾਡੇ ਘਰ ਕੱਚਾ ਸਿਸਟਮ? ਨਹੀਂ ਵੀਰ ਜੀ, ਕੱਚਾ ਨਹੀਂ ਗਾ, ਲੈਂਟਰ ਪਏ ਹੋਏ, ਲੈਂਟਰ ਹੀ ਚੋ ਗਿਆ ਐਤਕੀਂ। ਸਾਰਾ ਹੀ ਲੈਂਟਰ ਚੋ ਗਿਆ, ਜਿੱਥੇ ਜਿੱਥੇ ਬਿਜਲੀ ਦੇ ਪਾਈਪ ਆ, ਉੱਥੇ ਜ਼ਿਆਦਾ ਚੋਇਆ ਵਾ। ਅੱਛਾ ਜੀ, ਹਾਂਜੀ ਹਾਂਜੀ ਵੀਰੇ। ਧੰਨ ਗੁਰੂ ਰਾਮਦਾਸ ਜੀ। ਓਕੇ ਸਿਸਟਰ ਜੀ, ਬਾਏ, ਮੈਂ ਹੁਣ ਜਾਣਾ ਆ ਦੂਜੇ ਘਰ। ਠੀਕ ਹੈ, ਠੀਕ ਹੈ ਵੀਰੇ ਜੀ, ਬਹੁਤ ਬਹੁਤ ਧੰਨਵਾਦ ਤੇ ਮੇਰੇ ਵੀਰ ਦਾ ਸ਼ੁਕਰੀਆ ਬਹੁਤ ਬਹੁਤ ਜ਼ਿਆਦਾ। ਹਾਂਜੀ, ਬਾਏ ਬਾਏ ਵੀਰ ਜੀ, ਬਾਏ। ਫਿਰ ਆਉਣਾ ਤੁਹਾਡੀ ਲਾਈਵ 'ਚ। ਹਾਂਜੀ ਵੀਰ ਜੀ, ਮੈਂ ਬਸ ਹੁਣ ਬੰਦ ਕਰਨ ਲੱਗੀ ਹਾਂ, ਬਾਅਦ ਵਿੱਚ ਫੇਰ ਲਗਾਉਂਗੀ ਹੁਣ ਮੈਂ। ਪਲੀਜ਼ ਕਮੈਂਟ ਕਰ ਦਿਓ ਵੀਡੀਓ ਦੇ। ਓਕੇ ਵੀਰ ਜੀ, ਓਕੇ। ਤੁਸੀਂ ਮੇਰੀ ਵੀਡੀਓ ਤੇ ਕਮੈਂਟ ਕਰ ਦੇਣਾ ਸੀ, ਫਿਰ ਮੈਂ ਰਿਪਲਾਈ ਕਰ ਦੂੰਗੀ। ਬਾਏ ਵੀਰੇ, ਬਾਏ। ਪਲੀਜ਼ ਕਮੈਂਟ ਕਰ ਦਿਓ ਵੀਡੀਓ ਤੇ।
ਕੰਬੀ ਕਿੱਥੇ ਪਰੌਂਠੀ ਪੁੱਤ ਲਪੇਟੀ ਆ, ਪਰੌਂਠੀ ਖਾ ਲਈ। ਓਕੇ ਜੀ, ਸਤਿ ਸ੍ਰੀ ਅਕਾਲ ਜੀ। ਜਿਹੜੇ ਭੈਣ ਭਰਾ ਲਾਈਵ 'ਚ ਜੁੜੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਲਾਈਵ ਨੂੰ ਲਾਈਕ ਕਰਨ ਲਈ। ਮੇਰੇ ਭੈਣ ਭਰਾਵਾਂ ਨੇ ਮੇਰਾ ਸਾਥ ਦਿੱਤਾ, ਬਹੁਤ ਬਹੁਤ ਵਧੀਆ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। Thank you ਜੀ, thank you. ਜਿੰਨਾ ਸ਼ੁਕਰੀਆ ਕਰ ਸਕਾਂ ਉਨਾ ਹੀ ਘੱਟ ਆ। ਸਾਰੇ ਭੈਣ ਭਰਾਵਾਂ ਨੂੰ ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਜੀ। ਵਾਹਿਗੁਰੂ ਹਮੇਸ਼ਾ ਆਪਣਾ ਪਿਆਰਾ ਹੱਥ, ਮਿਹਰ ਭਰਿਆ ਹੱਥ ਬਣਾਈ ਰੱਖਣ ਜੀ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।